ਹਾਂਜੀ, ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਮੇਰੀ ਸ਼ੁਰੂਆਤ ਹੋ ਜਾਂਦੀ ਹੈ ਪਰੀ ਦੇ ਸਕੂਲ ਤੋਂ। ਪਰੀ ਨੂੰ ਮਤਲਬ ਛੱਡ ਕੇ ਆਉਣ ਦੀ ਮਤਲਬ ਡਿਊਟੀ ਮੇਰੀ ਆ ਤੇ ਉਹਨੂੰ ਮੈਂ ਸਕੂਲ ਛੱਡਣ ਜਾਣਾ ਹੁੰਦਾ ਵਾ। ਤੇ ਚਲੋ ਜੀ, ਮੇਰੀ ਹੋ ਗਈ ਸ਼ੁਰੂਆਤ। ਤੇ ਦੇਖਿਓ ਜੀ, ਮੈਂ ਚੱਲੀ ਆਂ ਪਰੀ ਦੇ ਸਕੂਲ। ਸਕੂਲ ਟਾਈਮ ਹੋ ਗਿਆ ਤੇ ਬਾਹਰ ਪੈਂਦਾ ਪਿਆ ਵਾ ਮੀਂਹ। ਤੇ ਪਰੀ, ਛਤਰੀ ਲੈ ਲਈਏ, ਹਨਾ? ਆ ਪਰੀ ਦਾ I card ਵਿਖਾਈਂ, I card. ਪਰੀ ਦਾ I card. ਠੀਕ ਹੈ। ਛਤਰੀ ਕਿੱਥੇ ਆ? ਛਤਰੀ। ਚਾ ਖੋਲ ਇਹਨੂੰ, ਖੋਲ, ਮੈਂ ਛੱਡ ਕੇ ਆਵਾਂ। ਖੋਲੇਂਗੀ? ਪਰੀ ਸਕੂਲ ਛੱਡ ਕੇ ਤੇ ਹੁਣ ਅਸੀਂ ਰੋਟੀ ਪਾਣੀ ਖਾਧਾ ਤੇ ਘਰ ਦਾ ਕੰਮ ਕੁੰਮ ਮੁਕਾਇਆ ਤੇ ਹੁਣ ਅਸੀਂ ਲੱਗੇ ਆਂ ਕੱਪੜੇ ਧੋਣ। ਤੇ ਇੱਧਰ ਮੈਂ ਲਏ ਅਮਰੂਦ। ਕੱਪੜੇ ਧੋਨੇ ਆਂ ਤੇ ਓਨੇ ਚਿਰ ਨੂੰ ਪਰੀ ਦਾ ਵੀ ਟਾਈਮ ਹੋ ਗਿਆ ਸਕੂਲੋਂ ਆਉਣ ਦਾ ਤੇ ਉਹਨੇ ਵੀ ਆ ਜਾਣਾ ਬਸ ਹੁਣੇ, ਆਈ ਖੜੀ। ਤੇ ਚਲੋ ਫਿਰ ਦੇਖਦੇ ਆਂ ਕੀ ਕਰਨਾ। ਗੰਦੇ ਕੰਮ ਕਰਦਾ ਪਿਆ ਵਾ। ਕਿਹੜੇ ਗੰਦੇ? ਇਹ ਕੀ ਹੁੰਦਾ? ਤੇ ਪਰੀ ਸਾਡੀ ਪਈ ਸਕੂਲ ਦਾ ਕੰਮ ਕਰਨ, ਸਕੂਲ ਦਾ ਕੰਮ ਕਰਦੀ ਪਈ ਹੈ। ਤੇ ਆਪਾਂ ਧੋਂਦੇ ਪਏ ਆ ਕੱਪੜੇ, ਮਸ਼ੀਨ ਲਾਈ ਆ ਤੇ ਸਾਡਾ ਹੋ ਗਿਆ ਸਪਿਨ ਵਾਲਾ ਖਰਾਬ। ਹੁਣ ਸਾਡੇ ਕੱਪੜੇ ਨਿਚੜਨ ਡਏ ਉੱਥੇ ਬਾਥਰੂਮ 'ਚ ਤੇ ਬਸ ਧੋਣ ਡਏ ਇੱਥੇ। ਚਲੋ ਹੁਣ ਤੇ ਗਰਮੀ ਆ, ਸੁੱਕ ਜਾਣੇ ਆ ਤੇ ਕੋਠੇ ਤੇ ਪਾਈ ਜਾਣ ਡਏ ਆ, ਸੁੱਕੀ ਜਾਣਗੇ। ਹੈਲੋ ਕਾਕੇ। ਸਾਡਾ ਆ ਗਿਆ ਪਾਰਸਲ, ਪਰੀ ਨੇ ਲਿਆ ਪਾਰਸਲ। ਓਏ ਪਰੀ ਪਾਰਸਲ ਫੜਨ ਵਾਲਿਆਂ ਚੋਂ, ਪੈਸੇ ਤੇ ਅਸੀਂ ਦੇਣੇ ਆ। ਹਾਏ, ਪਰੀ ਨੱਚਦੀ ਆਈ ਆ। ਅੱਗੇ ਇਹਦੀ ਮੰਮਾ ਦਾ ਸੂਟ ਮੰਗਾਇਆ ਸੀ ਤੇ ਹੁਣ ਪਰੀ ਨੇ, ਹੁਣ ਪਰੀ ਖੋਲਣ ਵੀ ਲੱਗੀ ਊ। ਖੋਲ ਲਵੇ।
ਪਰੀ ਲੱਗੀ ਪਾਰਸਲ ਖੋਲ੍ਹਣ। ਵੇਹਨੇ ਆਂ ਕਿੱਦਾਂ ਦਾ, ਚੰਗੀ ਵੀ ਲੱਗਦੀ ਕਿ ਨਹੀਂ, ਹਨਾ? ਚੱਲ ਚੱਲ, ਧਿਆਨ ਨਾਲ ਪਰੀ, ਥੱਲੇ ਨਾ ਡਿੱਗੇ। ਓਏ ਓਏ, ਵਾਚ, ਵਾਚ ਆਈ, ਵਾਚ। ਕਾਕਾ ਆਂਹਦਾ ਮੈਂ ਵੀ ਲੈਣੀ ਆ। ਦੇਖ ਭਲਾ ਚੰਗੀ ਆ? ਠੀਕ ਆ। ਇਹਨੂੰ ਕਰ। ਹਾਏ, ਹੀਰੇ ਜੜੇ ਆ ਵਾਚ ਤੇ। ਇਹ ਅਸੀਂ ਮੰਗਾਈ ਮੀਸ਼ੋ ਤੋਂ। ਹਾਏ, ਵਧੀਆ ਵਾ। ਹੈਂ? ਇਹ ਮੈਂ ਮੰਗਾਈ ਆਪਣੇ ਵਾਸਤੇ। ਘੜੀਆਂ ਤੇ ਮੇਰੇ ਕੋਲ ਬਹੁਤ ਆ, ਪਰ ਕੋਈ ਕਿੱਦਾਂ ਦੀ, ਕੋਈ ਕਿੱਦਾਂ ਦੀ। ਇਹ ਕੀ ਕੱਟਣ ਡਈ ਆ? ਮੈਨੂੰ ਚੰਗੀ ਲੱਗੀ ਤੇ ਮੈਂ ਚਲੋ ਮੰਗਾ ਕੇ ਵੇਖ ਲੈਂਦੇ ਆਂ। ਚੰਗੀ ਲੱਗੂ ਠੀਕ ਹੈ, ਨਹੀਂ ਤੇ ਵਾਪਸ ਵੀ ਨਾ ਕਰਾਂਗੇ, ਹਨਾ? ਕਿੱਦਾਂ ਦੀ ਲੱਗਦੀ ਆ? ਵਧੀਆ ਵਾ? ਠੀਕ ਆ? ਚੱਲਦੀ ਪਈ ਆ? ਸੈੱਲ ਸੁਲ ਹੈਗਾ ਵਿੱਚ?
ਉਹਨਾਂ ਨੇ ਬੰਦ ਕੀਤੀ ਹੁੰਦੀਆਂ।
ਪ੍ਰਿੰਸ, ਇਹ 'ਚ ਸੈੱਲ ਸੁਲ ਹੁੰਦਾ ਵਾ?
ਆਹੋ, ਬੰਦ ਕੀਤੀ ਹੁੰਦੀ ਆ।
ਸੈੱਲ ਸੁਲ ਹੁੰਦਾ ਇਹ 'ਚ?
ਨੋ।
ਇਹ ਆਈ ਮੇਰੀ ਵਾਚ।
ਚੱਲ ਕਰੀਏ ਕੰਮ। ਨਹੀਂ।
ਹੋਰ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।